ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਸੁਖਬੀਰ ਸਿੰਘ ਬਾਦਲ SGPC ਤੋਂ ਖਫਾ ਨੇ ਤੇ ਹੁਣ SGPC ਉਹਨਾਂ ਦੇ ਕਹਿਣ ਦੇ ਉੱਤੇ ਕੋਈ ਤਬਦੀਲੀ ਕਰ ਸਕਦੀ ਹੈ, ਕਿਸੇ ਜਥੇਦਾਰ ਸਾਹਿਬ ਨੂੰ ਫੇਰ ਐਡੀਸ਼ਨਲ ਚਾਰਜ ਜਿਹੜਾ ਉਹ ਮਿਲ ਸਕਦਾ ਅਕਾਲ ਤਖਤ ਸਾਹਿਬ ਦਾ?
ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਨਿਯੁਕਤੀ ਜਦੋਂ ਦਰਬਾਰ ਸਾਹਿਬ ਦੇ ਐਜ ਏ ਗ੍ਰੰਥੀ ਵਜੋਂ ਹੁੰਦੀ, ਉਦੋਂ ਵੀ ਵਿਵਾਦਾਂ 'ਚ ਰਹੀ। ਇਹ ਬਕਾਇਦਾ ਤੌਰ ਤੇ ਪਟਿਆਲਾ ਦੇ ਦੂਖ ਨਿਵਾਰਨ ਗੁਰਦੁਆਰਾ ਵਿਖੇ ਹੈੱਡ ਗ੍ਰੰਥੀ ਗ੍ਰੰਥੀ ਰਹੇ ਨੇ। ਉੱਥੋਂ ਇਹ ਪਰਮਜੀਤ ਸਿੰਘ ਸਰੋਆ ਦੇ ਰਾਹੀਂ ਤੇ ਜਿਹੜੇ ਸਾਡੇ ਅਵਤਾਰ ਸਿੰਘ ਮੱਕੜ ਸੀ, ਉਹਨਾਂ ਨਾਲ ਕੋਈ ਸੌਦੇਬਾਜ਼ੀ ਕਰਕੇ ਆਏ ਸੀ, ਜੋ ਚਰਚਾਵਾਂ ਨੇ। ਉਹ ਇੱਥੇ ਜਦੋਂ ਦਰਬਾਰ ਸਾਹਿਬ ਆ ਜਾਂਦੇ ਆ, ਅੱਜ ਉਹਦੇ ਤੇ SGPC ਤੇ ਅਕਾਲੀ ਦਲ ਇੰਨਾ ਵਿਸ਼ਵਾਸ ਕਰਦਾ ਵੀ ਉਹਦੇ ਕੋਲ ਦੋ ਚਾਰਜ ਨੇ। ਉਹ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਵੀ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਹੈ। ਇਸ ਤੋਂ ਪਹਿਲਾਂ ਦੋ ਚਾਰਜ ਲੰਮਾ ਸਮਾਂ ਗਿਆਨੀ ਗੁਰਬਚਨ ਸਿੰਘ ਹੋਰਾਂ ਕੋਲ ਰਹੇ ਆ। ਜਿੰਨਾ ਚਿਰ ਉਹ ਐਕਟਿੰਗ ਜਥੇਦਾਰ ਰਹੇ ਨੇ ਤੇ ਉਹਨਾਂ ਕੋਲ ਨਾਲ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਦਾ ਚਾਰਜ ਵੀ ਹੁੰਦਾ ਸੀ। ਅੱਜ ਐਡੀਸ਼ਨਲ ਹੈੱਡ ਗ੍ਰੰਥੀ ਗਿਆਨੀ ਬਕਾਇਦਾ ਤੌਰ ਤੇ ਅਮਰਜੀਤ ਸਿੰਘ ਨੇ, ਲੇਕਿਨ ਹੈੱਡ ਗ੍ਰੰਥੀ ਇਹ ਗਿਆਨੀ ਰਘਬੀਰ ਸਿੰਘ ਨੇ। ਸੁਖਬੀਰ ਸਿੰਘ ਬਾਦਲ ਕਿੰਨੇ ਮਿਹਰਬਾਨ ਸੀ, SGPC ਕਿੰਨੀ ਮਿਹਰਬਾਨ ਸੀਗੀ ਜਿਹੜੀ ਉਹਨਾਂ ਨੂੰ ਦੋ ਦੋ ਅਹੁਦੇ ਦਿੱਤੇ ਨੇ, ਨਵਾਜਿਆ ਵਾ। ਲੇਕਿਨ 30 ਅਗਸਤ ਦੀ ਜਿਹੜੀ ਵਾਪਰੀ ਘਟਨਾ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਬਕਾਇਦਾ ਤੌਰ ਤੇ ਇਹਨਾਂ ਨੇ ਤਨਖਾਹੀਆ ਕਰਾਰ ਦੇ ਕੇ ਇੱਕ ਉਹਦੇ ਨਾਲ ਇੱਕ ਬੜਾ ਵੱਡੀ ਪੂਛ ਲਾਤੀ, ਕਾਲੇ ਰੰਗ ਦੀ ਪੂਛ ਲਾਤੀ। ਇਤਿਹਾਸ ਦੇ ਪੰਨਿਆਂ ਤੇ ਉਹਨਾਂ ਦੀਆਂ ਪੀੜ੍ਹੀਆਂ ਤੱਕ ਲਿਖਿਆ ਜਾਊਗਾ ਵੀ ਇਹਨਾਂ ਦਾ ਵੱਡ ਵਡੇਰਾ ਜਿਹੜਾ ਸੀ ਅਕਾਲ ਤਖਤ ਤੋਂ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਫਿਰ ਉਹਨਾਂ ਨੂੰ ਸਮੇਟਣ ਦੀ ਕੋਸ਼ਿਸ਼ ਕੀਤੀ। ਸਮੇਟਣ ਦੀ ਇਹ ਕੋਸ਼ਿਸ਼ ਕੀਤੀ ਵੀ 30 ਨੂੰ ਬਕਾਇਦਾ ਤੌਰ ਤੇ ਉਹਨਾਂ ਨੂੰ ਤਨਖਾਹੀਆ ਘੋਸ਼ਿਤ ਕੀਤਾ ਗਿਆ ਤੇ 31 ਨੂੰ ਉਹ ਬਕਾਇਦਾ ਤੌਰ ਤੇ ਅਕਾਲ ਤਖਤ ਤੇ ਪੇਸ਼ ਹੋ ਕੇ ਕਹਿੰਦੇ ਜੀ ਮੈਂ ਖਿਮਾ ਜਾਚਨੀ ਕਰਨਾ ਚਾਹੁੰਦਾ, ਲੈਟਰ ਦੇ ਕੇ ਆਉਂਦੇ ਨੇ।
ਤੇ ਉਦੋਂ ਬਾਅਦ ਉਹਨਾਂ ਦੇ OSD ਜਿਹੜੇ ਦੂਸਰੇ ਮੁਨਸ਼ੀ ਨੇ ਬਾਦਲ ਪਰਿਵਾਰ ਦੇ, ਡਾਕਟਰ ਦਲਜੀਤ ਸਿੰਘ ਚੀਮਾ, ਪਹਿਲੇ ਮੁਨਸ਼ੀ ਦੇ ਬਲਵਿੰਦਰ ਸਿੰਘ ਭੁੰਦੜ ਨੂੰ ਕਹਿੰਦੇ, ਦੂਸਰੇ ਮੁਨਸ਼ੀ ਇਹ ਨੇ। ਉਹਨਾਂ ਨੇ ਆਪਣੀ ਮੀਡੀਆ ਨਾਲ ਗੱਲਬਾਤ ਕਰਦਿਆਂ ਕਹਿਤਾ ਵੀ ਜਥੇਦਾਰ ਹੋਰਾਂ ਨੂੰ ਲੈਟਰ ਦੇ ਦਿੱਤੀ ਤੇ ਕਹਿਤਾ ਵੀ ਜਲਦੀ ਇਹਨਾਂ ਨੂੰ ਬੁਲਾਇਆ ਜਾਵੇ। ਜਲਦੀ ਬੁਲਾਉਣ ਦੀ ਬਜਾਏ 31 ਅਗਸਤ ਤੋਂ ਬਾਅਦ ਅੱਜ ਭੌਂਕੇ ਅਕਤੂਬਰ ਦਾ ਮਹੀਨਾ ਚੜ੍ਹ ਗਿਆ, ਲੇਕਿਨ ਉਹਨੂੰ ਬੁਲਾਇਆ ਨਹੀਂ ਗਿਆ। ਹੁਣ ਇਹ ਜਾਣਕਾਰੀ ਮਿਲੀ ਆ ਕਿ ਗਿਆਨੀ ਰਘਬੀਰ ਸਿੰਘ ਜਿਹੜੇ ਸੀ, ਕੁਝ ਬੁਖਾਰ ਹੋਇਆ, ਜੋ ਟੈਸਟ ਕੀਤੇ ਤੇ ਉਹਨਾਂ ਨੂੰ ਡੇਂਗੂ ਪਾਇਆ ਗਿਆ, ਹਸਪੀਟਲ ਐਡਮਿਟ ਨੇ। ਜੇ ਡੇਂਗੂ ਦੇ ਮਰੀਜ਼ ਬਣ ਗਏ ਤੇ ਘੱਟੋ ਘੱਟ 15 ਕੁ ਦਿਨ ਤੋਂ ਹੁਣ ਉਹਨਾਂ ਨੂੰ ਰਿਕਵਰ ਹੋਣ ਲੱਗੇ ਲੱਗਣਗੇ, ਇਹਦਾ ਮਤਲਬ 15 ਦਿਨ ਹੋਰ ਚਲੇ ਗਏ। ਅਕਾਲੀ ਲੀਡਰਸ਼ਿਪ, ਸੁਖਬੀਰ ਸਿੰਘ ਬਾਦਲ ਨੇ ਕੋਈ ਜਾਣਕਾਰੀ ਨਹੀਂ, ਅਕਾਲੀ ਲੀਡਰਸ਼ਿਪ ਵਾਲੇ ਜਿਹੜੇ ਗਿਆਨੀ ਰਘਬੀਰ ਸਿੰਘ ਨੇ, ਉਹ ਬਹੁਤ ਖਫਾ ਨੇ ਵੀ ਬੀਬੀ ਜਗੀਰ ਕੌਰ ਨੂੰ ਜਿਸ ਤਰੀਕੇ ਨਾਲ ਤਲਬ ਕੀਤਾ ਗਿਆ, ਉਹ ਆਪਣੇ ਪੀਓ ਨੂੰ ਚਿੱਠੀ ਲਿਖੀ ਗਈ, ਜਿਸ ਤਰੀਕੇ ਨਾਲ ਲੋਕਾਂ ਨੇ ਵਿਰੋਧ ਕੀਤਾ, ਜਿਸ ਤਰੀਕੇ ਨਾਲ ਬੀਬੀ ਜਗੀਰ ਕੌਰ ਨੇ ਆ ਕੇ ਜਥੇਦਾਰ ਨੂੰ ਫਸਾਤਾ। ਇਹ ਗੱਲ ਕਹੀ, ਜਥੇਦਾਰ ਜੀ, ਮੇਰਾ 40 ਸਾਲ ਦਾ ਪੰਥਕ ਆ, ਮੈਂ ਗੁਰੂ ਪੰਥ ਤੇ ਗੁਰੂ ਗ੍ਰੰਥ ਨੂੰ ਸਮਰਪਿਤ ਹਾਂ, 40 ਸਾਲ ਤੋਂ ਮੈਂ ਸਿਆਸਤ ਦੇ ਵਿੱਚ ਆ। ਮੇਰੇ ਸਹੁਰਾ ਸਾਹਿਬ ਤੇ ਮੇਰੇ ਪਿਤਾ ਜੀ ਲੰਮਾ ਸਮਾਂ SGPC ਦੇ ਮੈਂਬਰ ਰਹੇ ਤੇ ਉਹਨਾਂ ਪੰਥ ਵਾਸਤੇ ਬਹੁਤ ਆਪਣੀ ਜ਼ਿੰਦਗੀ ਦੀ ਘਾਲਣਾ ਘਾਲੀ ਆ, ਤੇ ਤੁਸੀਂ ਮੇਰੇ ਤੇ ਇਲਜ਼ਾਮ ਲਾ ਰਹੇ ਹੋ। ਉਹਨੇ ਜਥੇਦਾਰ ਨੂੰ ਫਸਾਤਾ ਵੀ ਜਥੇਦਾਰ ਜੀ, ਕਿੰਨਾ ਚੰਗਾ ਹੁੰਦਾ ਵੀ ਮੈਨੂੰ ਤੁਸੀਂ ਤਲਬ ਕਰਨ ਤੋਂ ਪਹਿਲਾਂ, ਮੇਰੇ ਕੋਲ ਸਪਸ਼ਟੀਕਰਨ ਮੰਗਣ ਤੋਂ ਪਹਿਲਾਂ ਆਪਣੀ ਪੰਜ ਜਥੇਦਾਰਾਂ ਦੀ ਮੀਟਿੰਗ ਕਰ ਲੈਂਦੇ, ਉਹਦੇ ਵਿੱਚ ਵਿਚਾਰ ਚਰਚਾ ਕਰਦੇ, ਸ਼ਾਇਦ ਤੁਹਾਨੂੰ ਕੋਈ ਨਾ ਕੋਈ ਸੁੱਧ ਬੁੱਧ ਆ ਜਾਂਦੀ ਉਹਦੇ ਵਿੱਚੋਂ। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਪੂਛ ਲਾਈ ਗਈ ਹੈ ਨਾ, ਉਹਦੇ ਤੋਂ ਅਕਾਲੀ ਲੀਡਰ ਕਾਫੀ ਖਫਾ ਵਾ। ਵੈਸੇ ਵੀ ਤੁਹਾਨੂੰ ਪਤਾ, ਇਸ ਪਰਿਵਾਰ ਤੇ ਇਹ ਲੱਗਦਾ ਵੀ ਜਦੋਂ ਜੈਤੋ ਦਾ ਮੋਰਚਾ ਲੱਗਾ ਸੀ, ਇਹਨਾਂ ਦੇ ਵੱਡ ਵਡੇਰਿਆਂ ਨੇ ਬਕਾਇਦਾ ਤੌਰ ਤੇ ਖੂਹਾਂ 'ਚ ਜ਼ਹਿਰ ਪਾਤਾ ਸੀ। ਅਸੀਂ ਨਹੀਂ ਕਹਿੰਦੇ, ਬਕਾਇਦਾ ਤੌਰ ਤੇ ਕੁਝ ਅਖਬਾਰਾਂ ਦੇ ਵਿੱਚ ਖਬਰਾਂ ਛਪਦੀਆਂ ਰਹੀਆਂ ਨੇ। ਉਹਦਾ ਕਾਰਨ ਕੀ ਸੀਗਾ? ਭੰਗੀ ਮਿਸਲ ਵਾਲੇ ਜਦੋਂ ਲਾਹੌਰ ਤੇ ਕਾਬਜ਼ ਸਨ ਤੇ ਲੋਕ ਬੜੇ ਦੁਖੀ ਸੀ ਉਹਨਾਂ ਦੇ ਪ੍ਰਸ਼ਾਸਨ ਤੋਂ, ਤੇ ਲੋਕਾਂ ਨੇ ਜਾ ਕੇ ਜਿਹੜਾ ਗੁੱਜਰਾਂਵਾਲਾ ਉੱਥੋਂ ਮੇਰੇ ਖਿਆਲ 100 ਕਿਲੋਮੀਟਰ ਦੂਰ ਆ, ਉੱਥੋਂ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ, ਭਾਈ ਤੁਸੀਂ ਲਾਹੌਰ ਦਾ ਚਾਰਜ ਸੰਭਾਲੋ, ਅਸੀਂ ਬਹੁਤ ਦੁਖੀ ਹਾਂ। ਤੇ ਇਹ ਜਿਹੜੇ ਇਹਨਾਂ ਦੇ ਵੱਡ ਵਡੇਰੇ ਸੀ, ਇਹ ਭੰਗੀ ਮਿਸਲ ਦੇ ਸਪੋਰਟਰ ਸੀਗੇ।
ਭਾਵੇਂ ਭੰਗੀ ਲੜੇ ਨਹੀਂ ਸੀ ਰਣਜੀਤ ਸਿੰਘ ਦੇ ਨਾਲ, ਲੇਕਿਨ ਸਪੋਰਟਰ ਸੀਗੇ। ਜਦੋਂ ਇਹਨਾਂ ਨੇ ਇਹ ਵੇਖਿਆ ਵੀ ਸਾਡੀ ਇੱਥੇ ਰਸਾਈ ਇਹਨਾਂ 'ਚ ਨਹੀਂ ਹੋਣੀ ਭਾਈ ਰਣਜੀਤ ਸਿੰਘ ਨਾਲ, ਇਹ ਫਿਰ ਆਪਣਾ ਪਿੰਡ ਮੂਸੇ, ਜਿਹੜਾ ਇਹ ਤਰਨਤਾਰਨ ਜ਼ਿਲ੍ਹੇ ਵਿੱਚ ਝਬਾਲ ਦੇ ਕੋਲ ਆ, ਮੂਸੇ ਪਿੰਡ ਛੱਡ ਕੇ ਮਾਲਵੇ ਚਲੇ ਗਏ। ਮਾਲਵੇ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਅੰਗਰੇਜ਼ਾਂ ਦਾ ਰਾਜ ਸੀਗਾ ਤੇ ਅੰਗਰੇਜ਼ਾਂ ਦੀ ਪੁਸ਼ਤ ਪਨਾਹੀ ਜਾ ਕੇ ਉੱਥੇ ਫਸੇ ਵਸੇ ਸੀਗੇ, ਤੇ ਇਸ ਕਰਕੇ ਇਹਨਾਂ ਦੇ ਪਿਛੋਕੜ ਦੀ ਹਰਕਤ ਕੀਤੀ ਤੇ ਇੱਕ ਪੂਛ ਉਹ ਵੀ ਲੱਗੀ ਹੈ ਵੀ ਅੰਗਰੇਜ਼ਾਂ ਦੇ ਪਿੱਠੂ ਰਹੇ ਨੇ। ਦੂਜੀ ਇਹਨਾਂ ਦੇ ਪੂਛ ਲੱਗੀ ਵੀ ਅਕਾਲ ਤਖਤ ਦੇ ਭਗੌੜੇ ਨੇ, ਅਕਾਲ ਤਖਤ ਤੋਂ ਤਨਖਾਹੀਆ ਕਰਾਰ ਦਿੱਤੇ ਗਏ ਨੇ। ਇਸ ਕਰਕੇ ਕਨਸੋਆਂ ਆ ਰਹੀਆਂ ਵੀ ਅਕਾਲੀ ਦਲ ਸੰਤੁਸ਼ਟ ਨਹੀਂ। ਅਕਾਲੀ ਦਲ ਦੇ ਲੀਡਰ ਜਿਹੜੇ ਸੁਖਬੀਰ ਸਿੰਘ ਬਾਦਲ ਕੋਲ ਜਾ ਕੇ ਕਹਿ ਰਹੇ ਵੀ ਆਪਾਂ ਜਿੰਨੀ ਨੇੜਤਾ ਵਿਖਾਈ ਸੀ ਜਥੇਦਾਰ ਨਾਲ, ਇੰਨੀ ਉਹਨੇ ਗਿੱਲ ਗਾਲਤੀ ਹੈ। ਤੇ ਦੂਸਰੇ ਪਾਸੇ ਅੱਜ ਵੀ ਜਦੋਂ ਕੋਈ ਬਿਆਨਬਾਜ਼ੀ ਆਉਂਦੀ ਆ ਕੇਂਦਰ ਦੇ ਖਿਲਾਫ ਤੇ ਇੱਕੋ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਭਾਵੇਂ ਮਾਮਲਾ ਵਿਦੇਸ਼ ਦਾ ਹੋਵੇ, ਭਾਵੇਂ ਮਾਮਲਾ ਉੜੀਸਾ ਦਾ ਹੋਵੇ, ਭਾਵੇਂ ਮਾਮਲਾ ਉੱਤਰ ਪ੍ਰਦੇਸ਼ ਦਾ ਹੋਵੇ ਤੇ ਭਾਵੇਂ ਦਿੱਲੀ ਦਾ ਹੋਵੇ, ਉਹਦੇ ਤੇ ਸਭ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਕੇਂਦਰ ਦੇ ਖਿਲਾਫ ਬੋਲਦੇ ਨੇ। ਇਸ ਕਰਕੇ ਉਹਨਾਂ ਕੋਲ ਜਦੋਂ ਜਥੇਦਾਰੀ ਵਾਪਸ ਲਈ ਗਈ ਸੀਗੀ, ਉਹ ਇਸ ਕਰਕੇ ਲਈ ਗਈ ਸੀਗੀ ਵੀ ਉਹ ਬਕਾਇਦਾ ਤੌਰ ਤੇ ਰਾਘਵ ਚੱਢੇ ਦੀ ਜਿਹੜੀ ਸੀ ਰਿਸੈਪਸ਼ਨ ਉਹਦੇ ਸ਼ਾਮਲ ਹੋ ਗਏ ਸੀ, ਉਹਦੀ ਸਗਾਈ ਸਮਾਗਮ ਸ਼ਾਮਲ ਹੋ ਗਏ ਸੀਗੇ, ਉਹਨਾਂ ਬਿਨਾਂ ਪੁੱਛਿਆ ਤੋਂ ਗਏ ਸੀਗੇ, ਹੋਰ ਉਹਨਾਂ ਦਾ ਕੋਈ ਕਸੂਰ ਨਹੀਂ ਸੀਗਾ। ਉਹਦਾ ਪਿਛਲਾ ਸੰਦਰਭ ਸੀ, ਅਸੀਂ ਕਈ ਵਾਰੀ ਆਪਣੇ ਸਰੋਤਿਆਂ ਦੇ ਦਰਸ਼ਕਾਂ ਨਾਲ ਸਾਂਝਾ ਕਰ ਚੁੱਕੇ ਹਾਂ। ਇਸ ਕਰਕੇ ਉਮੀਦ ਆ ਵੀ ਆਉਣ ਵਾਲੇ ਸਮੇਂ 'ਚ ਸ਼ਾਇਦ ਗਿਆਨੀ ਰਘਬੀਰ ਸਿੰਘ ਨੂੰ ਬਿਮਾਰੀ ਦਾ ਜਿਹੜਾ ਬਹਾਨਾ ਲਾ ਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਮੁੜ ਜਥੇਦਾਰ ਅਕਾਲ ਤਖਤ ਦਾ ਐਕਟਿੰਗ ਜਥੇਦਾਰ ਲਾਇਆ ਜਾਵੇ। ਇੱਕ ਬੜੀ ਵੱਡੀ ਤਬਦੀਲੀ ਹੋਊਗੀ। ਜੇ ਇਹ ਤਬਦੀਲੀ ਹੋ ਜਾਂਦੀ, ਇੱਕ ਵਾਰੀ ਜੇ ਚਾਰਜ ਦੇ ਦਿੱਤਾ ਤੇ ਫਿਰ ਗਿਆਨੀ ਰਘਬੀਰ ਸਿੰਘ ਹੋਰੀ ਹੈੱਡ ਗ੍ਰੰਥੀ ਦਰਬਾਰ ਸਾਹਿਬ ਦੇ ਰਹਿ ਸਕਦੇ ਆ, ਲੇਕਿਨ ਜਥੇਦਾਰ ਅਕਾਲ ਤਖਤ ਨਹੀਂ ਰਹਿ ਸਕਦੇ। ਜੀ।
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਕਹਿੰਦੇ ਵੀ ਪੰਜਾਬ ਦੇ ਵਿੱਚ ਕੋਈ ਸਰਵੇ ਕਰਾਇਆ ਤੇ ਸਰਵੇ ਕਰਵਾਇਆ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਲੈ ਕੇ, ਭਗਵੰਤ ਮਾਨ ਹੁਣਾਂ ਨੂੰ ਲੈ ਕੇ, ਤੇ ਸਰਵੇ ਦੀ ਰਿਪੋਰਟ ਕਹਿੰਦੇ ਕੋਈ ਬਹੁਤ ਵਧੀਆ ਨਹੀਂ ਆਈ।
ਦੇਖੋ, ਜਿਹੜੀ ਸਰਵੇ ਦੀ ਗੱਲ ਹੈ ਨਾ, ਕੇਜਰੀਵਾਲ ਸਾਹਿਬ ਜਿਹੜੇ ਉਹ ਭਗਵੰਤ ਮਾਨ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਨਹੀਂ। ਅਕਸਰ ਇਹਨਾਂ ਦੇ ਸ਼ਰਾਬ ਪੀ ਕੇ ਡਿੱਗਣ ਦੀਆਂ, ਸ਼ਰਾਬ ਪੀ ਕੇ ਬਿਮਾਰ ਹੋਣ ਦੀਆਂ, ਸ਼ਰਾਬ ਪੀ ਕੇ ਊਲ ਜੂਲ ਗੱਲਾਂ ਕਰਨ ਦੀਆਂ ਅਕਸਰ ਖਬਰਾਂ ਛਪਦੀਆਂ ਰਹਿੰਦੀਆਂ ਨੇ। ਭਾਵੇਂ ਕਿ ਵੱਡੀਆਂ ਅਖਬਾਰਾਂ ਤੇ ਖਰੀਦੀਆਂ ਹੋਈਆਂ ਵਾ, ਤੁਹਾਨੂੰ ਪਤਾ ਹੋਏਗਾ ਜਿਹੜੀ ਕਾਮੜਿਆਂ ਦੀ ਅਖਬਾਰ ਨਵਾਂ ਜ਼ਮਾਨਾ ਸੀਗੀ, ਕਿਸੇ ਵੇਲੇ ਕਹਿੰਦੀ ਕਹਾਉਂਦੀ ਅਖਬਾਰ ਤੇ ਉਹ ਗਰੀਬਾਂ ਦੀ ਹਮਦਰਦ ਸੀ, ਮੁਲਾਜ਼ਮਾਂ ਦੀ ਹਮਦਰਦ ਸੀ, ਕਿਸਾਨਾਂ ਦੀ ਹਮਦਰਦ ਸੀ। ਲੇਕਿਨ ਬੇਅੰਤ ਸਿੰਘ ਦੀ ਸਰਕਾਰ ਦੇ ਟਾਈਮ ਤੇ ਨਵਾਂ ਜ਼ਮਾਨਾ ਨੇ ਇੱਥੋਂ ਤੱਕ ਭੂਮਿਕਾ ਨਿਭਾਈ ਵੀ ਜਿਸ ਗੱਲ ਨੂੰ ਸਪਸ਼ਟ ਬਕਾਇਦਾ ਤੌਰ ਤੇ ਸਰਕਾਰ ਨਹੀਂ ਸੀ ਕਰ ਸਕਦੀ ਜਾਂ ਮੁੱਖ ਮੰਤਰੀ ਨਾ ਕਰ ਸਕਿਆ ਜਾਂ DGP ਨਾ ਕਰ ਸਕਿਆ, ਉਹਨੂੰ ਇਹਨਾਂ ਨੇ ਆਪਣੀ ਸੰਪਾਦਕੀ 'ਚ ਸਪਸ਼ਟ ਕੀਤਾ। ਅੱਜ ਹਾਲਾਤ ਉਹ ਬਣ ਗਏ ਆ। ਪੰਜਾਬੀ ਟ੍ਰਿਬਿਊਨ ਲੈ ਲਓ, ਨਵਾਂ ਜ਼ਮਾਨਾ ਲੈ ਲਓ, ਟ੍ਰਿਬਿਊਨ ਅੰਗਰੇਜ਼ੀ ਲੈ ਲਓ, ਇਹਨਾਂ 'ਚ ਤੁਹਾਨੂੰ ਸਰਕਾਰ ਦੇ ਖਿਲਾਫ ਬਹੁਤੀਆਂ ਖਬਰਾਂ ਨਹੀਂ ਮਿਲਣਗੀਆਂ। ਅਜੀਤ ਲੈ ਲਓ, ਇੰਡੀਅਨ ਐਕਸਪ੍ਰੈਸ ਲੈ ਲਓ, ਇਹਨਾਂ ਤੁਹਾਨੂੰ ਖਬਰਾਂ ਮਿਲ ਸਕਦੀਆਂ ਨੇ। ਇਸ ਕਰਕੇ ਜਿਹੜੀ ਆ ਇਹਨਾਂ ਜਿਹੜਾ ਸਰਵੇ ਕਰਾਇਆ, ਉਹ ਸਰਵੇ ਦੇ ਮੁਤਾਬਕ ਇਹਨਾਂ ਨੇ ਕਿਹਾ ਵੀ 95% ਇਹਨਾਂ ਦੇ MLA corrupt ਨੇ, ਉਹ ਕਿਸੇ ਨਾ ਕਿਸੇ ਰੂਪ 'ਚ ਕਰਪਸ਼ਨ ਕਰ ਰਹੇ ਨੇ। ਸਿਰਫ 5% ਕਰੀਬ, ਮੇਰਾ ਕਹਿਣ ਤੋਂ ਭਾਵ ਚਾਰ ਕੁ ਬੰਦੇ ਇਹਨਾਂ ਦੇ ਜਿਹੜੇ ਆ, 4, 4.5, 5 ਬੰਦੇ ਜਿਹੜੇ ਉਹ ਸਾਫ਼ ਨਿਕਲੇ ਨੇ, ਬਾਕੀ ਕੋਈ ਨਹੀਂ। ਹੁਣ ਤੁਸੀਂ ਵੇਖ ਲਓ ਜਿੱਥੇ ਏਡੀ ਵੱਡੀ ਰਿਪੋਰਟ ਆ ਜਾਵੇ, ਕਿਉਂਕਿ ਕੇਜਰੀਵਾਲ ਸਾਹਿਬ ਪਹਿਲਾਂ ਸੰਤੁਸ਼ਟ ਨਹੀਂ ਸੀ ਵੀ ਅੱਜ ਤੱਕ 2.5 ਸਾਲਾਂ 'ਚ ਕੋਈ ਵੀ ਕੱਦੂ ਦਾ ਕੱਦੂ ਤੀਰ ਨਹੀਂ ਮਾਰ ਸਕੇ ਭਗਵੰਤ ਮਾਨ ਹੋਰੀਂ, ਕੋਈ ਵੀ ਇਹੋ ਜਿਹਾ ਪ੍ਰੋਜੈਕਟ ਨਹੀਂ ਲਿਆ ਸਕੇ। ਜਿੰਨੇ ਵੀ ਇਹਨਾਂ ਐਲਾਨ ਕੀਤੇ ਉਹ ਫੋਕੇ ਸਾਬਤ ਹੋਏ ਨੇ। ਜਦੋਂ ਜੇਲ੍ਹ ਦੇ ਵਿੱਚ ਸੀ ਕੇਜਰੀਵਾਲ ਤੇ ਭਗਵੰਤ ਮਾਨ ਹੋਰੀਂ ਸ਼ਾਇਦ ਉਹਨੂੰ ਇੱਕ ਅੱਧੀ ਕਿਤੇ ਮਿਲਣ ਗਏ ਤੇ ਮਿਲੇ ਹੀ ਨਹੀਂ ਕਦੀ ਜਾ ਕੇ। ਫਿਰ ਉਹਨਾਂ ਨੂੰ ਗੁੱਸਾ ਆਇਆ ਸੀਗਾ, ਕੋਈ ਬਿਆਨ ਨਹੀਂ ਸਰਕਾਰ ਦੇ ਖਿਲਾਫ। ਇਹ ਕਹਿ ਦੇਣਾ ਇੰਨਾ ਵੀ ਵੇਖੋ ਕੇਜਰੀਵਾਲ ਸਾਹਿਬ ਨੂੰ ਅੰਦਰ ਕਰ ਸਕਦੇ, ਉਹਨਾਂ ਦੀ ਸੋਚ ਨੂੰ ਅੰਦਰ ਨਹੀਂ ਕਰ ਸਕਦੇ। ਸੰਜੇ ਸਿੰਘ ਠੋਕ ਠੋਕ ਕੇ ਜਿਹੜਾ ਸੀ ਬੋਲਦਾ ਰਿਹਾ ਕੇਂਦਰ ਸਰਕਾਰ ਦੇ ਖਿਲਾਫ, ਇਹ ਅਖੀਰ ਉਹਨੂੰ ਵੀ ED ਦਾ ਸ਼ਿਕਾਰ ਹੋਣਾ ਪਿਆ। ਖੈਰ, ਜ਼ਮਾਨਤ ਮਿਲ ਗਈ ਉਹਨੂੰ। ਸਿਸੋਦੀਆ ਭਾਵੇਂ ਜੇਲ੍ਹ ਕੱਟੀ ਫਿਰ ਵੀ ਬੋਲਦਾ ਰਿਹਾ। ਕਿਹੜਾ ਬੰਦਾ ਨਹੀਂ ਬੋਲਿਆ ਸਿਵਾਏ ਭਗਵੰਤ ਮਾਨ ਤੋਂ? ਦੂਸਰੀ ਤੀਸਰੀ ਚੀਜ਼, ਜਦੋਂ ਕੇਜਰੀਵਾਲ ਸਾਹਿਬ ਬਾਹਰ ਆਉਂਦੇ ਆ ਤੇ ਫਿਰ ਭਗਵੰਤ ਮਾਨ ਨੂੰ ਬਹੁਤੇ ਪੱਠੇ ਨਹੀਂ ਪਾਉਂਦੇ। ਸਭ ਤੋਂ ਪਿੱਛੋਂ ਜਾਂਦਾ ਭਗਵੰਤ ਮਾਨ, ਤੇ ਜਦੋਂ ਉਹ 15 ਤਰੀਕ ਨੂੰ ਮੀਟਿੰਗ ਕਰਦੇ ਇੱਕ, ਉਸ ਮੀਟਿੰਗ ਵਿੱਚ ਆਪ ਹੀ ਬੋਲਦੇ ਕੇਜਰੀਵਾਲ ਸਾਹਿਬ ਤੇ ਸਟੇਜ ਤੇ ਬੈਠੇ ਭਗਵੰਤ ਮਾਨ ਦਾ ਨਾਂ ਤੱਕ ਨਹੀਂ ਲੈਂਦੇ। 17 ਨੂੰ ਰਿਜ਼ਾਈਨ ਦਿੰਦੇ ਆ, ਉਦੋਂ ਵੀ ਭਗਵੰਤ ਮਾਨ ਦਾ ਕਿਤੇ ਜ਼ਿਕਰ ਨਹੀਂ। ਆਤਿਸ਼ੀ ਦੀ ਤਾਜਪੋਸ਼ੀ ਹੁੰਦੀ ਆ, ਭਗਵੰਤ ਮਾਨ ਦਾ ਫਿਰ ਕਿਤੇ ਜ਼ਿਕਰ ਨਹੀਂ। ਇਸ ਕਰਕੇ ਇੱਥੋਂ ਸਪਸ਼ਟ ਹੋ ਗਿਆ ਸੀ ਵੀ ਕੇਂਦਰ ਦੇ ਇਹ ਜਿਹੜੀ ਹਾਈ ਕਮਾਂਡ ਆਪ ਦੀ, ਉਹਦੇ ਵਿੱਚ ਤੇ ਭਗਵੰਤ ਮਾਨ ਦੇ ਵਿੱਚ ਦਰਾੜਾਂ ਬਹੁਤ ਵੱਧ ਚੁੱਕੀਆਂ ਨੇ। ਇਹ ਦਰਾੜਾਂ ਕਿਸੇ ਵੇਲੇ ਵੀ ਕੋਈ ਨਾ ਕੋਈ ਜਿਹੜਾ ਵਾ ਉਹ ਨਵਾਂ ਰੂਪ ਧਾਰਨ ਕਰ ਸਕਦੀਆਂ ਨੇ। ਹੁਣ ਭਗਵੰਤ ਮਾਨ ਤੇ ਵੀ ਪਿੱਛੇ ਜਿਹੇ ਬਾਜਵਾ ਸਾਹਿਬ ਨੇ ਲਾਏ ਸੀ, ਖਹਿਰਾ ਸਾਹਿਬ ਨੇ ਲਾਏ ਸੀ, ਉਹ ਕਈਆਂ ਨੇ ਇਲਜ਼ਾਮ ਲਾਏ ਸੀ ਇਹਨਾਂ ਦੇ ਉੱਤੇ।
ਵੀ ਇਹਨਾਂ ਦੀ ਮਾਤਾ 11 ਵਜੇ 11 ਵਾਰੀ ਆਸਟ੍ਰੇਲੀਆ ਜਾ ਚੁੱਕੀ ਹੈ ਤੇ ਇਹ ਉੱਥੇ ਫਾਰਮ ਲੈ ਰਹੇ ਨੇ ਜਾਂ ਲੈ ਲਏ ਨੇ ਇਹਨਾਂ ਨੇ। ਇਹ ਸਾਨੂੰ ਨਹੀਂ ਪਤਾ ਉਹਨਾਂ ਦੇ ਬਿਆਨ ਨੇ ਕੀ ਸੱਚਾਈ ਹੈ। ਇਸ ਕਰਕੇ ਭਗਵੰਤ ਮਾਨ ਨੂੰ ਬਦਲਣ ਦੀਆਂ ਅਫਵਾਹਾਂ ਬੜੀਆਂ ਉੱਡੀਆਂ ਵੀ ਭਗਵੰਤ ਮਾਨ ਦੀ ਇਮੀਡੀਏਟਲੀ ਜਿਹੜੀ ਉਹ ਤਬਦੀਲੀ ਹੋ ਰਹੀ, ਉਸ ਜਗ੍ਹਾ ਤੇ ਮੁੱਖ ਮੰਤਰੀ ਸੰਧਵਾਂ ਸਾਹਿਬ ਆ ਰਹੇ ਆ। ਸੰਧਵਾਂ ਸਾਹਿਬ ਆਪਣੀ ਤਾਕਤ ਦਾ ਮੁਜ਼ਾਹਰਾ ਵੀ ਕਰ ਚੁੱਕੇ ਨੇ। ਉਹਨਾਂ ਦਾ ਸਾਥ ਅਮਨ ਅਰੋੜਾ ਵੀ ਦੇ ਰਹੇ ਨੇ, ਉਹਨਾਂ ਦਾ ਸਾਥ ਹਰਪਾਲ ਚੀਮਾ ਵੀ ਦੇ ਰਹੇ ਨੇ। ਲੇਕਿਨ ਜਦੋਂ ਇਹ ਬਿਮਾਰ ਹੁੰਦੇ ਆ, ਨਾ ਤੇ ਕੋਈ ਸੂਬਾਈ ਲੀਡਰਸ਼ਿਪ, ਨਾ ਕੇਂਦਰੀ ਲੀਡਰਸ਼ਿਪ। ਕੇਂਦਰੀ ਲੀਡਰਸ਼ਿਪ ਨੇ ਤੇ ਅੱਜ ਤੱਕ ਭਗਵੰਤ ਮਾਨ ਨੂੰ ਇਹ ਨਹੀਂ ਪੁੱਛਿਆ ਵੀ ਤੁਸੀਂ ਬਿਮਾਰ ਕਿਉਂ ਹੋਏ ਸੀ, ਤੁਹਾਨੂੰ ਤਕਲੀਫ ਕੋਈ ਹੋਈ ਸੀ, ਤੁਹਾਡਾ ਹੁਣ ਹਾਲ ਚਾਲ ਕੀ, ਤੱਕ ਨਹੀਂ ਪੁੱਛਿਆ ਉਹਨਾਂ ਨੂੰ। ਇਸ ਕਰਕੇ ਭਗਵੰਤ ਮਾਨ ਨੂੰ ਬਦਲਣ ਦੀਆਂ ਫੁੱਲ ਬਟਾ ਫੁੱਲ ਤੇ ਰਹੀਆਂ ਨੇ। ਪਹਿਲਾਂ ਉਹਨਾਂ ਦਾ ਓਐਸਡੀ ਮਨਦੀਪ ਸਿੰਘ ਸਿੱਧੂ ਬਦਲ ਦਿੱਤਾ, ਫਿਰ ਓਂਕਾਰ ਸਿੰਘ ਬਦਲਤਾ, ਇੱਕ ਹੋਰ ਉਹਨਾਂ ਦਾ ਪੋਲੀਟੀਕਲ ਐਡਵਾਈਜ਼ਰ ਸੀ ਉਹ ਬਦਲਤਾ। ਉੱਥੇ ਲਿਆ ਕੇ ਉਹਨਾਂ ਦਿੱਲੀ ਤੋਂ ਬੰਦੇ ਫਿੱਟ ਕਰਤੇ ਆਪਣੇ ਵੀ ਕੰਮ ਅਸੀਂ ਚਲਾਵਾਂਗੇ। ਹੁਣ ਭਗਵੰਤ ਮਾਨ ਇਹ ਵੇਖਣਾ ਵਾ ਜਾ ਕੇ ਕੇਜਰੀਵਾਲ ਸਾਹਿਬ ਦੇ ਪੈਰਾਂ 'ਚ ਡਿੱਗ ਕੇ ਬੰਧੂਆ ਮਜ਼ਦੂਰ ਬਣ ਕੇ ਮੁੱਖ ਮੰਤਰੀ ਬਣਿਆ ਰਹਿਣਾ ਚਾਹੁੰਦੇ ਨੇ ਕਿ ਆਪਣੀ ਆਨ ਤੇ ਸ਼ਾਨ ਨੂੰ ਬਹਾਲ ਰੱਖਣ ਵਾਸਤੇ ਆਪਣਾ ਅਹੁਦਾ ਛੱਡਣ ਦੀ ਪੇਸ਼ਕਸ਼ ਕਰਨਗੇ ਜੀ। ਜੀ।
ਅੱਜ ਵੈਸੇ ਮੁੱਖ ਮੰਤਰੀ ਸਾਹਿਬ ਜਿਹੜੇ ਆਪਣੇ ਪਿੰਡ ਗਏ ਸਤੌਜ, ਉੱਥੇ ਇਹਨਾਂ ਨੇ ਐਲਾਨ ਕੀਤਾ ਵੀ ਜਿਹੜੀ ਪੰਚਾਇਤ ਆ ਉਹ ਸਰਬਸਹਿਮਤੀ ਨਾਲ ਚੁਣ ਲਈ ਜਾਵੇ। ਪਰ ਪੰਚਾਇਤਾਂ ਨੂੰ ਲੈ ਕੇ ਜੋ ਕੁਝ ਵਿਵਾਦ ਹੋ ਰਿਹਾ ਪੱਟੀ ਸਾਹਿਬ, ਉਹ ਵੀ ਵੈਸੇ ਕਮਾਲ ਦੀ ਗੱਲ ਹੀ ਹੋਈ ਪਈ ਆ।
ਵੇਖੋ, ਜਿਹੜੀ ਪੰਚਾਇਤਾਂ ਦੇ ਵਿਵਾਦ ਦੀ ਗੱਲ ਹੈ ਨਾ, ਪੰਚਾਇਤਾਂ ਦੇ ਵਿੱਚ ਲੈਣ ਦੇਣ ਪਹਿਲਾਂ ਵੀ ਹੁੰਦਾ ਰਿਹਾ ਵਾ, ਲੇਕਿਨ ਬੜੇ ਥੋੜੇ ਲੈਵਲ ਤੇ, ਛੋਟੇ ਲੈਵਲ ਤੇ। ਉਸ ਟਾਈਮ ਤੇ ਕੋਈ ਸੋਸ਼ਲ ਮੀਡੀਆ ਨਹੀਂ ਸੀ ਜਿਹੜਾ ਕੋਈ ਬਣਾ ਕੇ ਵੀਡੀਓ ਤੇ ਪਾ ਦੇਵੇ ਤੇ ਉਹਦੇ ਤੇ ਅਗਾਂਹ ਕਾਰਵਾਈ ਹੋ ਸਕੇ। ਹੁੰਦਾ ਰਿਹਾ ਪਹਿਲਾਂ ਵੀ ਕਈ ਪਿੰਡਾਂ 'ਚ 10 ਲੱਖ ਦੇ ਦਿਓ ਜੀ ਤੁਸੀਂ ਸਰਪੰਚ ਬਣ ਜਾਓ ਸਰਬਸੰਮਤੀ ਨਾਲ, 20 ਲੱਖ ਹੁੰਦਾ ਰਿਹਾ ਕਈ ਪਿੰਡਾਂ 'ਚ ਹੋਇਆ। ਲੇਕਿਨ ਹੁਣ ਤੇ ਹੱਦ ਟੱਪ ਗਈ, 35 ਲੱਖ ਤੋਂ ਲੈ ਕੇ 2 ਕਰੋੜ ਤੱਕ ਬੋਲੀ ਚਲੇਗੀ ਤੇ 2 ਕਰੋੜਾਂ ਦਾ ਕਿ ਜੇ ਹੋਰ ਲੋੜ ਪਊ ਤਾਂ ਹੋਰ ਵੀ ਲੈ ਲਓ ਤੁਸੀਂ ਸਾਡੇ ਕੋਲ। ਮਤਲਬ ਇੱਥੋਂ ਤੱਕ ਸਰਪੰਚੀਆਂ ਵਿਕਾਊ ਹੋ ਗਈਆਂ, ਸਰਪੰਚੀਆਂ ਵਿਕਾਊ ਹੋ ਗਈਆਂ। ਜੇ ਸਰਪੰਚੀਆਂ ਵਿਕਾਊ ਆ ਤੇ ਫਿਰ ਜਮਹੂਰੀਅਤ ਕਿੱਥੇ ਆ? ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੇ ਸਾਨੂੰ ਸੰਵਿਧਾਨ ਦਿੱਤਾ ਸੀ, ਉਹ ਡੈਮੋਕ੍ਰੈਟਿਕ ਜਮਹੂਰੀਅਤ ਦੀ ਜਿਹੜੀ ਝਲਕ ਪੇਸ਼ ਕਰਦਾ, ਉਹਦੇ ਵਿੱਚ ਉਹਨਾਂ ਨੇ ਜਿਹੜੇ ਸੀ ਵੋਟ ਦੇ ਅਧਿਕਾਰ ਦਿੱਤੇ ਸਾਰਿਆਂ ਨੂੰ ਵੀ ਹਰ ਕੋਈ ਬੰਦਾ ਆਪਣੀ ਵੋਟ।
ਝਗੜਾ ਦੇਖੋ ਕਿੰਨਾ ਹੋ ਗਿਆ ਪੱਟੀ ਸਾਹਿਬ, ਹੱਥੋਂ ਪਾਈ ਹੋ ਗਏ, ਪਰਚੇ ਹੋ ਗਏ, ਕਿੰਨਾ ਕੁਝ ਹੋ ਗਿਆ ਇੱਕ ਅੱਧੇ ਦਿਨ 'ਚ ਹੀ।
ਬਿਲਕੁਲ ਬਿਲਕੁਲ, ਤੁਹਾਡੇ ਸਾਹਮਣੇ ਸਭ ਕੁਝ ਹੋਏਗਾ ਜੀ।
ਇਸ ਕਰਕੇ ਜਿਹੜੀ ਇਹ ਹੁਣ ਜਿਹੜੀ ਆ ਇਹ ਜਮਹੂਰੀਅਤ ਖਤਮ ਹੋ ਗਈ ਆ। ਹੁਣ ਤੇ ਇਹ ਕਹਿੰਦੇ ਵੀ ਭਾਈ ਲਿਆਓ, ਤੁਸੀਂ ਆਪਣੇ ਪੈਸੇ ਲਿਆਓ ਤੇ ਸਰਪੰਚੀ ਖਰੀਦ ਲਓ। ਇਹ ਸਿੱਧੇ ਰੂਪ ਦੇ ਸੰਵਿਧਾਨ ਦੀ ਉਲੰਘਣਾ ਵਾ। ਡਾਕਟਰ ਬਾਬਾ ਭੀਮ ਸਾਹਿਬ ਭੀਮ ਰਾਓ ਅੰਬੇਦਕਰ ਦੁਆਰਾ ਦਿੱਤੇ ਗਏ ਸੰਵਿਧਾਨ ਨੂੰ ਜਿਹੜੀ ਆ ਉਹ ਇੱਕ ਹਿਸਾਬ ਦਾ ਬਕਾਇਦਾ ਤੌਰ ਤੇ ਮੇਰੇ ਖਿਆਲ ਵੀ ਉਹ ਧੂੜ ਦੇ ਬੱਦਲ ਨੂੰ ਉਡਾਇਆ ਜਾਇਆ। ਇੱਕ ਵੇਖੋ ਕਹਿੰਦੇ ਆ, ਕਿਹੜੇ ਪਿੰਡ ਦੀ ਕਰੇਗਾ ਸਰਪੰਚੀ ਥਾਣੇ ਦਾ ਦਲਾਲ ਬਣ ਕੇ, ਭੇਡ ਵਿਕ ਗਈ 8560 ਦੀ, 100 400 ਨੂੰ ਵੋਟ ਵਿਕ ਗਈ, ਸਾਥੋਂ ਬੱਝਵੀਂ ਬਾਤ ਨਾ ਹੋਈ, ਵਿੱਦਿਆ ਵਿਭਾਗ ਮੰਤਰੀ। ਮਤਲਬ ਜਿੱਥੇ ਬਕਾਇਦਾ ਤੌਰ ਤੇ 400 500 ਰੁਪਏ ਨੂੰ ਵੋਟ ਵਿਕਦੀ ਆ ਤੇ 2586 ਨੂੰ ਜਿਹੜੀ ਆ ਇੱਕ ਭੇਡ ਦਾ ਮਤਲਬ ਅੱਜ ਦੀ ਡੇਟ ਜਿੰਨਾ ਹੈਗਾ ਹੀ ਆ। ਕਹਿਣ ਤੋਂ ਭਾਵ ਆ ਵੀ ਉੱਥੇ ਸ਼ਰਾਬ ਵੀ ਚੱਲ ਰਹੀ ਆ ਤੇ ਮੀਟ ਵੀ ਚੱਲ ਰਿਹਾ, ਸਭ ਕੁਝ ਚੱਲ ਰਿਹਾ ਤੇ ਵੋਟਾਂ ਦੇ ਪੈਸੇ ਵੀ ਦਿੱਤੇ ਜਾ ਰਹੇ ਆ।
ਬਿਲਕੁਲ।
ਹੁਣ ਇੱਕ ਸਰਪੰਚ ਖੜਾ ਵਾ, ਉਹਨੇ ਇੰਨੀ ਗੱਲ ਕਹੀ ਵੀ ਬੀਬੀਓ ਵੋਟ ਪਾਓ, ਇੱਕ ਸੂਟ ਤੇ 1100 ਰੁਪਏ ਲੈ ਜਾਓ। ਇਹ ਵਿਕਾਊ ਮਾਲ ਨਹੀਂ ਤੇ ਹੋਰ ਕੀ ਹੈ? ਇਸ ਕਰਕੇ ਜਿਹਨੇ ਬਕਾਇਦਾ ਤੌਰ ਤੇ ਇਹ ਕੁਝ ਕਰਨਾ ਵਾ, ਉਹਨੇ ਫਿਰ ਪੈਸੇ ਉੱਥੋਂ ਕੱਢਣੇ ਆ। ਉਹਨੇ 1100 ਦਿੱਤਾ ਤੇ 11,000 ਕੱਢਣਾ ਉੱਥੋਂ ਬਕਾਇਦਾ ਤੌਰ ਤੇ। ਤੇ ਨੁਕਸਾਨ ਕਿਹਦਾ ਵਾ? ਪਿੰਡ ਦਾ ਨੁਕਸਾਨ ਆ, ਦੇਸ਼ ਦਾ ਨੁਕਸਾਨ ਆ, ਬਕਾਇਦਾ ਤੌਰ ਤੇ ਸਮਾਜ ਦਾ ਨੁਕਸਾਨ ਆ। ਇਸ ਕਰਕੇ ਸਰਪੰਚਣੀਆਂ ਵਿਕਣੀ ਨਹੀਂ ਚਾਹੀਦੀਆਂ। ਹੁਣ ਜਿਹੜਾ 2 ਕਰੋੜ ਵਾਲਾ ਸੀ, ਉਹਨੇ ਵੀ ਕਹਿ ਦਿੱਤਾ, ਨਹੀਂ ਜੀ, ਮੈਂ ਤੇ ਇਲੈਕਸ਼ਨ ਲੜ ਰਿਹਾ, ਮੈਂ ਕੋਈ ਪੈਸੇ ਨਹੀਂ ਦੇ ਰਿਹਾ ਇਹਦੇ ਵਿੱਚ। ਇਹ ਪ੍ਰਕਿਰਿਆ ਬੰਦ ਹੋਣੀ ਚਾਹੀਦੀ ਆ। ਸਰਕਾਰ ਨੂੰ ਸਖਤੀ ਕਰਨੀ ਚਾਹੀਦੀ ਆ। ਜਿੱਥੇ ਵੀ ਕਿਤੇ ਇਹੋ ਜਿਹੀ ਘਟਨਾ ਵਾਪਰਦੀ ਆ, ਉਹਨਾਂ ਦੇ ਖਿਲਾਫ ਇਮੀਡੀਏਟਲੀ ਪਰਚਾ ਦਰਜ ਕਰਕੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਹਨੂੰ ਬਕਾਇਦਾ ਤੌਰ ਤੇ ਸਰਪੰਚੀ ਇਲੈਕਸ਼ਨ ਤੋਂ ਲਾਂਭੇ ਕੀਤਾ ਜਾਣਾ ਚਾਹੀਦਾ ਜੀ।
ਪੱਟੀ ਸਾਹਿਬ, ਇੱਕ ਬੜਾ ਅਹਿਮ ਸਵਾਲ ਹੈ। ਸੁਨੀਲ ਜਾਖੜ ਹੋਣਾਂ ਨੇ ਪਿਛਲੇ ਵੀਰਵਾਰ ਸ਼ੁੱਕਰਵਾਰ ਦੀ ਗੱਲ ਹੈ, ਪਤਾ ਲੱਗਿਆ ਸੀ ਵੀ ਅਸਤੀਫਾ ਦੇ ਦਿੱਤਾ। ਫਿਰ ਭਾਜਪਾ ਦੇ ਕਈ ਮੰਤਰੀ ਜਿਹੜੇ ਆ ਉਹ ਸਾਹਮਣੇ ਆਏ, ਉਹ ਕਹਿੰਦੇ ਨਹੀਂ ਜੀ, ਉਹ ਸਾਡੇ ਭਾਜਪਾ ਦੇ ਹਾਲੇ ਤੱਕ ਪ੍ਰਧਾਨ ਨੇ, ਕਿਸੇ ਕਿਸਮ ਦਾ ਕੋਈ ਅਸਤੀਫਾ ਨਹੀਂ ਦਿੱਤਾ। ਅੰਗਰੇਜ਼ੀ ਟ੍ਰਿਬਿਊਨ ਦੇ ਵਿੱਚ ਇਹ ਖਬਰ ਲੱਗਦੀ ਹੈ ਕਿ ਇੱਕ ਚਿੱਠੀ ਜਾਖੜ ਸਾਹਿਬ ਵੱਲੋਂ ਲਿਖੀ ਗਈ ਹੈ ਨਰਿੰਦਰ ਮੋਦੀ ਹੁਣਾਂ ਨੂੰ ਤੇ ਅਮਿਤ ਸ਼ਾਹ ਹੁਣਾਂ ਨੂੰ, ਜਿਹਦੇ ਵਿੱਚ ਜ਼ਿਕਰ ਹੈ ਵੀ ਪੰਜਾਬ ਪ੍ਰਤੀ ਨਜ਼ਰੀਆ ਜਿਹੜਾ ਉਹ ਬਦਲਿਆ ਜਾਵੇ।
ਜਿਹੜੀ ਗੱਲ ਤੁਸੀਂ ਚਿੱਠੀ ਦੀ ਗੱਲ ਕੀਤੀ ਹੈ ਜੀ, ਲਗਭਗ ਜਾਖੜ ਸਾਹਿਬ ਨੇ ਸਪਸ਼ਟ ਕਰਤਾ ਵੀ ਉਹਨਾਂ ਨੇ ਅਸਤੀਫਾ ਦੇ ਦਿੱਤਾ ਵਾ। ਉਸ ਚਿੱਠੀ ਦੇ ਵਿੱਚ ਇੱਕ ਪੈਰਾ ਜਿਹੜਾ ਲਿਖਦੇ ਆ, ਉਹ 'ਚ ਕੀ ਲਿਖਦੇ ਆ? ਜੋ ਵੀ ਪੰਜਾਬ ਦਾ ਨਵਾਂ ਪ੍ਰਧਾਨ ਹੋਵੇ, ਉਸ ਕੋਲ ਖੁਦ ਮੁਖਤਿਆਰੀ ਦੇ ਸਾਰੇ ਅਧਿਕਾਰ ਹੋਣੇ ਚਾਹੀਦੇ ਆ।
ਇਹਨੇ ਸਪਸ਼ਟ ਕਰਤਾ ਇਸ ਦੋ ਲਾਈਨਾਂ ਨੇ ਵੀ ਜਿਹੜੇ ਜਾਖੜ ਸਾਹਿਬ ਉਹ ਅਸਤੀਫਾ ਦੇ ਚੁੱਕੇ ਆ ਤੇ ਉਹ ਹੁਣ ਭਾਜਪਾ ਦੀ ਹਾਈ ਕਮਾਂਡ ਦੇ ਥੱਲੇ ਕੰਮ ਨਹੀਂ ਕਰਨਾ ਚਾਹੁੰਦੇ। ਉਹਨਾਂ ਨੂੰ ਗੁੱਸਾ ਕਿਹੜੀ ਗੱਲ ਦਾ ਸੀ? ਗੁੱਸਾ ਉਹਨਾਂ ਨੂੰ ਇਹ ਗੱਲ ਦਾ ਸੀਗਾ ਵੀ ਫਰਵਰੀ 2024 ਦੇ ਵਿੱਚ ਕੇਂਦਰੀ ਮੰਤਰੀ ਜਿਹੜੇ ਪਿਊਸ਼ ਗੋਇਲ ਆ, ਅਰਜਨ ਮੁੰਡਾ ਵਾ, ਨਿਤਿਆਨੰਦ ਰਾਏ ਆ ਤੇ ਪੰਜਾਬ ਦੇ ਮੁੱਖ ਮੰਤਰੀ ਬਕਾਇਦਾ ਤੌਰ ਤੇ ਕਿਸਾਨ ਪ੍ਰਤੀਨਿਧੀ ਨਾਲ ਗੱਲਬਾਤ ਕਰਦੇ ਨੇ। ਜਦੋਂ ਗੱਲਬਾਤ ਹੁੰਦੇ ਉਹਦੇ ਪੈਰਲਲ ਬਕਾਇਦਾ ਤੌਰ ਤੇ ਚੰਡੀਗੜ੍ਹ ਤੇ ਭਾਜਪਾ ਦੀ ਮੀਟਿੰਗ ਚੱਲਦੀ ਹੁੰਦੀ, ਲੇਕਿਨ ਭਾਜਪਾ ਦੇ ਪ੍ਰਧਾਨ ਨੂੰ ਦੱਸਿਆ ਨਹੀਂ ਜਾਂਦਾ ਵੀ ਇੱਥੇ ਮੀਟਿੰਗ ਮੰਤਰੀ ਦੀ ਹੋ ਰਹੀ ਹੈ। ਪੰਜਾਬ ਦੀ ਗੱਲ ਹੋਵੇ ਤੇ ਪੰਜਾਬ ਦੇ ਪ੍ਰਧਾਨ ਨੂੰ ਜਾਣਕਾਰੀ ਨਾ ਹੋਵੇ। ਪਹਿਲਾ ਗਿਲਾ ਉਹਨਾਂ ਨੂੰ ਇਹ ਸੀ ਜਿਹੜਾ ਉਹਨਾਂ ਜ਼ਾਹਰ ਕੀਤਾ ਵੀ ਭਾਈ ਤੁਸੀਂ ਮੈਨੂੰ ਦੱਸਿਆ ਹੀ ਨਹੀਂ ਇਹਦੇ ਬਾਰੇ, ਤੇ ਫਿਰ ਦੱਸੋ ਮੈਂ ਰਹਿ ਕੇ ਇੱਥੇ ਕੀ ਕਰਨਾ। ਦੂਸਰੀ ਚੀਜ਼, RSS ਦੇ ਆਗੂਆਂ ਦੀ ਹਾਜ਼ਰੀ ਵਿੱਚ RS ਦੇ ਆਗੂ ਅੱਜ ਬਕਾਇਦਾ ਤੌਰ ਤੇ ਸਰਕਾਰ ਦੀ ਸਿਰਦਰਦੀ ਬਣੇ ਹੋਏ ਆ, ਜਿਹੜੇ ਸੰਜੇ ਜੋਸ਼ੀ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਆ। ਸੰਜੇ ਜੋਸ਼ੀ ਪ੍ਰਧਾਨ ਬਣ ਗਿਆ ਤੇ ਫਿਰ ਮੋਦੀ ਸਾਹਿਬ ਦੀ ਵੀ ਛੁੱਟੀ ਤੇ ਅਮਿਤ ਸ਼ਾਹ ਦੀ ਵੀ ਛੁੱਟੀ। ਕਿਸੇ ਵੇਲੇ ਸੰਜੇ ਜੋਸ਼ੀ ਜਿਹੜਾ ਸੀ ਉਹ ਮੋਦੀ ਸਾਹਿਬ ਦੇ ਗੁਜਰਾਤ ਦੇ ਵਿੱਚ ਅੱਖੀਆਂ ਦਾ ਤਾਰਾ ਹੁੰਦਾ ਸੀ। 2013 ਦੇ ਵਿੱਚ ਇਹਨਾਂ 'ਚ ਪਾੜ ਪੈਂਦਾ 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 ਵੱਧਦਾ ਵੱਧਦਾ ਬਹੁਤ ਵੱਧ ਜਾਂਦਾ। ਇੱਥੋਂ ਤੱਕ ਕਿ ਦਿੱਲੀ ਸਥਿਤ ਇਹਨਾਂ ਦੀ ਰਿਹਾਇਸ਼ ਦਾ ਜਿਹੜਾ ਸੀ ਮੁੱਖ ਪ੍ਰਧਾਨ ਮੰਤਰੀ ਦੇ ਕਹਿਣ ਤੇ ਪਾਣੀ ਦਾ ਕਨੈਕਸ਼ਨ ਕੱਟ ਦਿੱਤਾ ਜਾਂਦਾ। ਉਹਦੇ ਵਿੱਚ ਇੰਟਰਵੇਨ ਬਕਾਇਦਾ ਤੌਰ ਤੇ ਜਿਹੜਾ ਵਾ RS ਮੁਖੀ ਨੂੰ ਕਰਨਾ ਪੈਂਦਾ ਤੇ ਫਿਰ ਉਹ ਪਾਣੀ ਦਾ ਕਨੈਕਸ਼ਨ ਰੀਸਟੋਰ ਹੁੰਦਾ ਵਾ। ਹੁਣ ਅੱਜ ਜਿਹੜੀ ਇਹਨਾਂ ਨੇ ਕਿਹਾ ਵਾ, RS ਦੇ ਸੀਨੀਅਰ ਆਗੂ ਬੈਠੇ ਸੀ, ਉਹਨਾਂ ਕਿਹਾ ਕਿਸਾਨਾਂ ਵਾਲੀ ਮੀਟਿੰਗ ਤੇ ਇਹਨਾਂ ਇਤਰਾਜ਼ ਪ੍ਰਗਟਾਇਆ ਵੀ ਤੁਸੀਂ ਦੱਸਿਆ ਨਹੀਂ, ਵੇਖੋ ਪੁੱਛੋ ਇਹਨਾਂ ਨੂੰ, ਕੋਈ ਦੱਸਿਆ ਮੈਨੂੰ ਇਹਨਾਂ ਨੇ। ਦੂਸਰੀ ਉਹਨੇ ਗੱਲ ਕਹੀ ਆ ਵੀ ਭਾਜਪਾ ਲੀਡਰਸ਼ਿਪ ਜਿਹੜੇ ਪੰਜਾਬ ਦੇ ਮੰਤਰੀ ਬਣਾਏ ਗਏ ਨੇ ਉਹਦੇ ਬਾਰੇ ਵੀ ਜਾਖੜ ਸਾਹਿਬ ਨਾਲ ਕੋਈ ਸਲਾਹ ਮਸ਼ਵਰਾ ਨਹੀਂ ਕੀਤਾ ਗਿਆ ਵੀ ਅਸੀਂ ਇੱਥੇ ਕੀ ਕਰਨਾ ਚਾਹੁੰਦੇ ਹਾਂ। ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਵੀ ਜਾਖੜ ਸਾਹਿਬ ਇਹ ਮਹਿਸੂਸ ਕਰਦੇ ਵੀ ਹੱਕ ਮੇਰਾ ਬਣਦਾ ਸੀਗਾ, ਮੇਰਾ ਹੱਕ ਖੋਹ ਕੇ ਬਿੱਟੂ ਨੂੰ ਦਿੱਤਾ ਗਿਆ। ਬਿੱਟੂ ਹਰਿਆ ਹੋਇਆ ਉਮੀਦਵਾਰ ਸੀਗਾ, ਉਹਨੂੰ ਨਾਲੇ ਤੁਸੀਂ ਰਾਜ ਸਭਾ ਮੈਂਬਰ ਦੇਤੀ ਉੱਥੋਂ ਰਾਜਸਥਾਨ ਚੋਂ, ਨਾਲੇ ਮੰਤਰੀ ਬਣਾ ਦਿੱਤਾ। ਉਹਨੂੰ ਲੈ ਕੇ ਵੀ ਦੁਖੀ ਸਨ ਵੀ ਇਹ ਆਪਣੀਆਂ ਮਨਮਾਨੀਆਂ ਕਰਦੇ ਆ। ਫਿਰ ਜਿਹੜੀ ਟਕਸਾਲੀ ਭਾਜਪਾਈ ਨੇ ਉਹ ਬਿਲਕੁਲ ਸਾਥ ਨਹੀਂ ਦੇ ਰਿਹਾ। ਹੁਣ ਮੈਂ ਅਗਲੀ ਗੱਲ ਕਰਨ ਲੱਗਾ ਜੋ ਮੈਂ ਇਸ ਵੇਲੇ ਸਿਆਸੀ ਪੰਡਤਾਂ ਦੀ ਗੱਲ ਕਰਦਾ ਅੰਦਾਜ਼ੇ ਨੇ। ਸੁਨੀਲ ਜਾਖੜ ਜਿਹੜੇ ਨੇ ਉਹ ਕਿਸੇ ਵੇਲੇ ਵੀ ਬਕਾਇਦਾ ਤੌਰ ਤੇ ਕਾਂਗਰਸ ਸ਼ਾਮਲ ਹੋ ਸਕਦੇ ਨੇ। ਅਸ਼ੋਕ ਤੰਵਰ ਸੇਮ ਸਿਚੁਏਸ਼ਨ ਬਕਾਇਦਾ ਤੌਰ ਤੇ ਅਸ਼ੋਕ ਤੰਵਰ ਦੀ ਹਰਿਆਣੇ 'ਚ ਹੈ। ਅਸ਼ੋਕ ਤੰਵਰ ਜਿਹੜੇ ਉਹਨਾਂ ਦੀ ਅੱਜ ਘਰ ਵਾਪਸੀ ਹੋਈ ਹੈ। ਅਸ਼ੋਕ ਤੰਵਰ ਜਿਹੜੇ ਆ ਉਹ ਬਕਾਇਦਾ ਤੌਰ ਤੇ ਜਿਹੜੇ ਨੇ ਹਰਿਆਣਾ ਦੇ ਵਿੱਚ ਕਾਂਗਰਸ ਦੇ ਜਿਹੜੇ ਉਹ ਸੂਬਾ ਪ੍ਰਧਾਨ ਰਹਿ ਚੁੱਕੇ ਨੇ। 2019 ਦੇ ਵਿੱਚ ਕੁਮਾਰੀ ਸ਼ੈਲਜਾ ਤੇ ਇਹਨਾਂ ਦਾ ਤਤਕਾਰ ਹੁੰਦਾ, ਉਹਨੂੰ ਛੱਡ ਕੇ ਮੁੜ ਕੇ ਇਹ ਪਾਰਟੀ ਛੱਡ ਦਿੰਦੇ ਨੇ। ਪਾਰਟੀ ਛੱਡਣ ਤੋਂ ਬਾਅਦ 2021 'ਚ TMC join ਕਰ ਲੈਂਦੇ ਆ ਤੇ 2022 ਦੇ ਵਿੱਚ ਆਪ ਚਲੇ ਜਾਂਦੇ, ਪੂਰੇ ਚਫੇਰਗੜੀਏ ਬਣੇ। ਫਿਰ ਇਹ 2024 ਦੇ ਵਿੱਚ, ਜਨਵਰੀ 2024 ਦੇ ਵਿੱਚ ਭਾਜਪਾ ਸ਼ਾਮਲ ਹੋ ਜਾਂਦੇ ਆ। 2024 ਮਈ ਦੇ ਵਿੱਚ ਇਹ ਇਲੈਕਸ਼ਨ ਸਿਰਸਾ ਤੋਂ ਲੜਦੇ ਆ ਤੇ ਕੁਮਾਰੀ ਸ਼ੈਲਜਾ, ਜਿਹੜੀ ਇਹਨਾਂ ਦੀ ਪਹਿਲਾਂ ਸਾਥਣ ਹੁੰਦੀ ਸੀ ਕਾਂਗਰਸ ਦੇ ਵਿੱਚ, ਉਹਦੇ ਕੋਲ ਬੜੀ ਬੁਰੀ ਤਰ੍ਹਾਂ ਹਾਰਦੇ ਨੇ, 2 ਲੱਖ ਤੋਂ ਵੱਧ ਉੱਪਰ ਵੋਟਾਂ ਨਾਲ ਹਾਰ ਜਾਂਦੇ ਨੇ। ਇਸ ਤੋਂ ਪਹਿਲਾਂ ਵੀ ਹੁਣ ਵੇਖੋ ਇਹਨਾਂ ਦੀ ਜਿਹੜੀ ਸਿਆਸਤ ਆ, 2009 ਦੇ ਵਿੱਚ ਸਿਰਸਾ ਤੋਂ ਚੋਣ ਲੜਦੇ, ਵੇਖੀ ਬੇਸਿਕਲੀ ਰਿਜ਼ਰਵ ਕੈਟਾਗਰੀ ਹੈ, ਇਹ ਚੋਣ ਲੜਦੇ ਨੇ ਤੇ ਇੱਕ ਇਹਨਾਂ ਦਾ ਹੈਗਾ ਸੀ ਇਨੈਲੋ ਦਾ ਸੀਤਾਰਾਮ, ਉਹਨੂੰ 35,499 ਵੋਟਾਂ ਨੂੰ ਹਰਾ ਕੇ ਜਿਹੜੇ ਇਹ ਬਣ ਜਾਂਦੇ ਨੇ। 2014 ਦੇ ਵਿੱਚ ਜਾ ਕੇ ਫਿਰ ਇਨੈਲੋ ਦਾ ਚਰਨਜੀਤ ਸਿੰਘ ਆ, ਉਹਨੂੰ 1,15,000 ਵੋਟਾਂ ਨਾਲ ਹਰਾ ਕੇ ਤੇ ਮੈਂਬਰ ਬਣ ਜਾਂਦੇ ਆ, ਲੋਕ ਸਭਾ ਮੈਂਬਰ ਬਣ ਜਾਂਦੇ ਆ। 2019 ਦੇ ਵਿੱਚ ਜਦੋਂ ਇੱਕ ਸੁਨਾਮੀ ਸੀ ਭਾਜਪਾ ਦੀ, 10 ਦੀਆਂ 7-10 ਸੀਟਾਂ ਜਿੱਤ ਗਏ ਸੀਗੇ, ਉਦੋਂ ਸੁਨੀਤਾ ਦੁੱਗਲ ਸੀਗੀ, ਉਹ ਤੋਂ 3 ਲੱਖ ਵੋਟਾਂ ਨਾਲ ਹਾਰ ਜਾਂਦੇ ਨੇ। ਇਸ ਕਰਕੇ ਅੱਜ ਵੀ ਇਹ ਜੀਂਦ ਦੇ ਜ਼ਿਲ੍ਹੇ ਸਫੈਦੋ ਦੇ ਭਾਜਪਾ 2 ਘੰਟੇ ਉੱਥੇ ਪ੍ਰਚਾਰ ਕਰ ਰਹੇ ਨੇ ਭਾਜਪਾ ਦਾ। ਜੁਆਇਨ ਕਰਨ ਤੋਂ ਪਹਿਲਾਂ ਮਹਿੰਦਰਗੜ੍ਹ ਦੀ ਰੈਲੀ ਦੇ ਵਿੱਚ 2 ਘੰਟੇ ਪਹਿਲਾਂ ਅਸ਼ੋਕ ਤੰਵਰ ਵੀ ਭਾਜਪਾ ਦੇ ਉਮੀਦਵਾਰ ਦਾ ਪ੍ਰਚਾਰ ਕਰ ਰਹੇ ਵੀ ਵੋਟਾਂ ਇਹਨਾਂ ਨੂੰ ਪਾਇਓ। ਤੇ 2 ਘੰਟੇ ਦੇ ਬਾਅਦ ਬਕਾਇਦਾ ਤੌਰ ਤੇ ਇੱਥੇ ਰਾਹੁਲ ਗਾਂਧੀ ਬੈਠੇ ਹੁੰਦੇ ਆ, ਹੁੱਡਾ ਵੀ ਬੈਠੇ ਹੁੰਦੇ ਆ, ਕੁਮਾਰੀ ਸ਼ੈਲਜਾ ਵੀ ਬੈਠੀ ਹੁੰਦੀ ਆ। ਇਹ ਬਕਾਇਦਾ ਤੌਰ ਤੇ ਪਿੱਛੋਂ ਅਨਾਉਂਸਮੈਂਟ ਹੋ ਜਾਂਦੀ ਆ ਵੀ ਅਸ਼ੋਕ ਤੰਵਰ ਦੀ ਘਰ ਵਾਪਸੀ ਹੋ ਗਈ ਨੇ, ਲੌਟ ਕੇ ਬਿੱਦੂ ਘਰ ਕੋ ਆ ਗਏ ਨੇ, ਉਹਨਾਂ ਦੀ ਸ਼ਮੂਲੀਅਤ ਕਾਂਗਰਸ ਕੀਤੀ ਜਾਊਗੀ। ਇਹ ਵੀ ਇੱਕ ਬੜਾ ਵੱਡਾ ਝਟਕਾ ਵਾ BJP ਵਾਸਤੇ ਹਰਿਆਣੇ ਦੇ ਵਿੱਚ। ਕਿਉਂ? ਦੋ ਦਲਿਤ ਆਗੂ ਸੀ, ਅਸ਼ੋਕ ਤੰਵਰ ਤੇ ਕੁਮਾਰੀ ਸ਼ੈਲਜਾ, ਇਹ ਪੈਰਲਲ ਚੱਲਦੇ ਸੀ। ਹੁਣ ਦੋਵੇਂ ਇੱਕ ਪਾਰਟੀ 'ਚ ਫਿਰ ਇਕੱਠੇ ਹੋ ਗਏ ਨੇ। ਉਹਨਾਂ ਦੇ ਇਕੱਠੇ ਹੋਣਾ ਦਲਿਤ ਵੋਟਰ ਤੇ ਬਹੁਤ ਪ੍ਰਭਾਵ ਪਏਗਾ। ਇਸ ਕਰਕੇ ਜਿਹੜੀ ਪ੍ਰਪੰਚ ਮੋਦੀ ਸਾਹਿਬ ਨੇ ਰਚਿਆ ਸੀ 15 ਕੁ ਸੀਟਾਂ ਦਾ ਵੀ ਕਿਸੇ ਤਰੀਕੇ ਨਾਲ ਅਸੀਂ ਇਹਨੂੰ ਪ੍ਰਭਾਵਿਤ ਕਰਾਂਗੇ, ਲੱਗਦਾ ਸ਼ਾਇਦ ਉਹਨੂੰ ਪ੍ਰਭਾਵਿਤ ਨਾ ਕਰ ਸਕਣ। ਤੇ ਜਿਸ ਦਿਨ ਰਾਹੁਲ ਗਾਂਧੀ ਦੀ ਕੋਈ ਪੰਜਾਬ 'ਚ ਫੇਰੀ ਹੁੰਦੀ ਹੈ, ਉਮੀਦ ਆ ਉਸ ਦਿਨ ਸੁਨੀਲ ਜਾਖੜ ਦੀ ਵੀ ਘਰ ਵਾਪਸੀ ਹੋ ਜਾਏਗੀ, ਉਹ ਵੀ ਲੌਟ ਕੇ ਬੁੱਧੂ ਘਰ ਕੋ ਆਏ, ਉਹਦੀ ਵੀ ਗੱਲ ਹੋਏਗੀ। ਸੁਨੀਲ ਜਾਖੜ ਦੇ ਜਿਹੜੇ ਪਰਿਵਾਰਕ ਪਿਛੋਕੜ ਹੈ ਨਾ ਜੀ, ਉਹ ਕਾਂਗਰਸੀ ਹੈ, ਉਹ ਕਾਂਗਰਸ 'ਚ ਰਹੇ ਨੇ, ਉੱਥੇ ਨਹੀਂ ਰਹਿ ਸਕਦੇ BJP ਦੇ ਵਿੱਚ। ਅਸ਼ੋਕ ਤੰਵਰ ਨੂੰ ਕਿਸੇ ਪੁੱਛਿਆ ਹੀ ਨਹੀਂ, 8 ਮਹੀਨੇ ਕਿਸੇ ਹੱਥ ਲਾ ਕੇ ਨਹੀਂ ਪੁੱਛਿਆ ਤੂੰ ਕਿੱਥੇ, ਕੌਣ ਨਹੀਂ ਹੈਗਾ ਤੂੰ। ਉਹਨਾਂ ਨੂੰ ਤੇ ਦਲਿਤਾਂ ਤੋਂ ਵੈਸੇ ਹੀ ਐਲਰਜੀ ਆ।
ਅਮੀਰਾਂ ਦੀ ਪਾਰਟੀ ਹੋ, ਵਪਾਰੀਆਂ ਦੀ ਪਾਰਟੀ ਹੋ। ਇਸ ਕਰਕੇ ਜਿਹੜਾ ਵਾ ਸੁਨੀਲ ਜਾਖੜ ਦੀ ਵਾਪਸੀ ਹੋ ਸਕਦੀ ਹੈ ਤੇ ਸੁਨੀਲ ਜਾਖੜ ਨੂੰ ਫਿਰ ਕਾਂਗਰਸ ਕੋਈ ਵੱਡੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਧੰਨਵਾਦ।